ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Guru Nanak boutique Dirba ਤੋਂ। ਆਪਾਂ ਅੱਜ ਤੁਹਾਨੂੰ ਸੂਟ ਦਿਖਾਵਾਂਗੇ ਫੈਂਡੀ ਦੇ। ਕੱਟ ਰਹੂਗੀ ਆਪਣੀ ਛੇ ਪਲੱਸ ਰਹੂਗੀ। ਆਪਾਂ ਸਾਰੇ ਤੁਹਾਨੂੰ ਦਿਖਾ ਦਾਂਗੇ ਆਪਣੇ ਕੋਲ ਕਿਹੜੇ ਕਿਹੜੇ ਕਲਰ ਨੇ, ਹਨਾ। ਜਿਹੜਾ ਪੰਜ ਪਲੱਸ ਆ ਉਹ ਵੀ ਦਿਖਾਵਾਂਗੇ, ਛੇ ਪਲੱਸ ਆ ਉਹ ਵੀ ਦਿਖਾਵਾਂਗੇ, ਸਾਰੇ ਕਲਰ ਦਿਖਾਵਾਂਗੇ ਕੱਲਾ ਕੱਲਾ। ਅਗਰ ਕਿਸੇ ਨੇ ਵੀ ਭੈਣ ਨੇ ਆਪਣਾ ਸੂਟ ਆਨਲਾਈਨ ਬਾਏ ਕਰਨਾ, ਆਪਣਾ ਆਪਾਂ ਨੂੰ ਸਕਰੀਨਸ਼ਾਟ ਪਾ ਦਿਓ, ਆਪਾਂ ਆਨਲਾਈਨ ਵੀ ਡਿਲੀਵਰੀ ਕਰ ਦਾਂਗੇ। ਡਿਲੀਵਰੀ ਆਪਣੀ ਫ੍ਰੀ ਰਹੂਗੀ ਤੇ ਕਿਤੇ ਵੀ ਹੋ ਤੁਸੀਂ, ਪਰ ਪੇਮੈਂਟ ਆਪਾਂ ਪਹਿਲਾਂ ਕਰਨੀ ਪਊਗੀ, ਪੇਮੈਂਟ ਪਹਿਲਾਂ ਕਰਨੀ ਪਊਗੀ, ਡਿਲੀਵਰੀ ਫ੍ਰੀ ਹੋਊਗੀ। ਤੁਹਾਨੂੰ ਹੁਣ ਆਪਾਂ ਕਲਰ ਦਿਖਾਉਣ ਲੱਗੇ ਹਾਂ ਫੈਂਡੀ ਦੇ। ਆ ਦੇਖੋ, ਇਹ ਚੈਰੀ ਕਲਰ ਆ, ਛੇ ਪਲੱਸ ਰਹੂਗੀ ਇਹਦੀ ਕੱਟ ਆਰਾਮ ਨਾਲ। ਤੇ ਇਹ ਵਾਲਾ ਰਹੂਗਾ ਮਰਜੈਂਟਾ ਕਲਰ, ਇਹਦੀ ਵੀ ਛੇ ਪਲੱਸ ਹੈ। ਤੇ ਇਹ ਪੀਲਾ ਕਲਰ, ਪੀਲਾ ਦੇ ਵਿੱਚ ਬਹੁਤ ਸੂਟ ਨੇ। ਆ ਦੇਖੋ, ਕਾਫੀ ਨੇ ਇਹ 'ਚ ਤਾਂ ਕਲਰ, ਘੱਟੋ ਘੱਟ ਜਿੰਨੇ 'ਚ ਤੁਸੀਂ ਤਿੰਨ ਚਾਰ ਸੂਟ ਲੈ ਲਓ, ਕੋਈ ਦਿੱਕਤ ਨਹੀਂ, ਬਹੁਤ ਸਾਰੇ ਕਲਰ ਨੇ। ਇੱਕ ਇਹ ਵਾਲਾ ਬਲੈਕ ਕਲਰ, ਇਹ ਰਹੂਗਾ ਮਾਊਸ ਫੈਂਡੀ 'ਚ। ਤੇ ਇਹ ਵਾਲਾ ਸੂਟ ਹੈ, ਇਹ ਟਾਈ ਡਾਈ ਦਾ ਸੂਟ ਹੈ, ਬਹੁਤ ਸੋਹਣਾ, ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ। ਇਹ ਟਾਈ ਡਾਈ ਰਹੂਗਾ ਆਪਣਾ ਪੰਜ ਪਲੱਸ। ਇਹ ਸੂਟ ਵੀ ਬਹੁਤ ਸੋਹਣਾ, ਪਰ ਇਹ ਫੈਂਡੀ ਨਹੀਂ ਹੈਗਾ, ਇਹ ਹੋਰ ਕਲਰ ਆ। ਦੇਖੋ, ਐਦਾਂ ਦੀ ਲੁੱਕ ਹੈ ਇਹਦੀ ਟਾਈ ਡਾਈ 'ਚ, ਬਹੁਤ ਸੋਹਣੀ ਲੁੱਕ ਹੈ, ਵਧੀਆ ਬਣਿਆ ਹੋਇਆ ਸੂਟ ਹੈ। ਆਪਾਂ ਅੱਜ ਤੁਹਾਨੂੰ ਸਾਰੇ ਨਾ ਕੱਲਾ ਕੱਲਾ ਸੂਟ ਦਿਖਾਉਣ ਲੱਗੇ ਹਾਂ ਫੈਂਡੀ ਦਾ, ਤੇ ਬਹੁਤ ਜ਼ਿਆਦਾ ਘੱਟ ਰੇਟ 'ਚ ਮਿਲਣਗੇ। ਛੇ ਪਲੱਸ ਕੱਟ ਹੋਊਗੀ, ਸੂਟ ਰਹੂਗਾ ਆਪਣਾ ਚਾਰ ਚਾਰ ਸੌ ਦਾ। ਆ ਲਓ ਵਾਈਨ ਕਲਰ, ਵਾਈਨ ਕਲਰ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਹੈ। ਵਾਈਨ ਕਲਰ ਆ ਗਿਆ, ਇਹ ਮਹਿਰੂਨ ਆ ਗਿਆ, ਇਹ ਰਹੂਗਾ ਪੰਜ ਪਲੱਸ ਆਪਣਾ, ਮਹਿਰੂਨ ਚਾਰ ਸੌ ਦਾ ਹੀ ਪਊਗਾ। ਇਹ ਛੇ ਪਲੱਸ ਹੈ, ਇਹ ਵੀ ਚਾਰ ਸੌ ਦਾ। ਫੈਂਡੀ ਦਾ ਸੂਟ ਸਾਰਾ ਚਾਰ ਸੌ ਦੀ ਪਊਗਾ, ਚਾਹੇ ਕੋਈ ਪੰਜ ਪਲੱਸ ਚਾਹੇ ਕੋਈ ਛੇ ਪਲੱਸ। ਇਹ ਵੀ ਮਰਜੈਂਟਾ ਕਲਰ, ਮਰਜੈਂਟੇ 'ਚ ਹੋਰ ਵੀ ਨੇ ਆਪਣੇ ਕੋਲ, ਬਹੁਤ ਸੋਹਣੇ ਕਲਰ ਨੇ। ਮੂੰਗੀਆ ਕਲਰ ਕਹਿੰਦੇ ਆ ਜਿਹਨੂੰ, ਮੂੰਗੀਆ ਕਲਰ ਆ ਗਿਆ, ਰੈੱਡ ਆ ਗਿਆ। ਤੇ ਇੱਕ ਇਹ ਵਾਲਾ ਆ ਜਾਂਦਾ, ਇਹ ਸ਼ੀਸ਼ਾ ਸਿਲਕ ਹੈ, ਇਹ ਬਹੁਤ ਸੋਹਣਾ ਕਲਰ ਹੈ, ਪੰਜ ਪਲੱਸ ਰਹੂਗਾ, ਇਹਦੀ ਵੀ ਬਹੁਤ ਜ਼ਿਆਦਾ ਡਿਮਾਂਡ ਹੈ। ਤੇ ਇਹ ਫੇਰ ਆ ਗਿਆ ਪੀਲਾ ਕਲਰ ਕਹਿੰਦੇ ਆ ਜਿਹਨੂੰ, ਬਹੁਤ ਸੋਹਣਾ ਕਲਰ ਆ। ਤੇ ਇੱਕ ਇਹ ਵਾਲਾ ਕਲਰ ਹੈ, ਇਹ ਆ ਗਈ ਮਾਊਸ ਫੈਂਡੀ, ਲਵੰਡਰ ਜਿਹਾ ਸ਼ੇਡ ਆ, ਬਹੁਤ ਸੋਹਣਾ ਸ਼ੇਡ ਆ, ਛੇ ਪਲੱਸ ਰਹੂਗਾ, ਵਿਦ ਦੁਪੱਟਾ ਰਹੂਗਾ। ਤੇ ਇਹ ਗ੍ਰੀਨ ਆ ਗਿਆ, ਗ੍ਰੀਨ ਵੀ ਬਹੁਤ ਸੋਹਣਾ, ਛੇ ਪਲੱਸ ਰਹੂਗੀ ਇਹਦੀ ਕੱਟ ਵੀ। ਕਰੀਮ ਆ ਗਿਆ, ਕਰੀਮ ਮਾਊਸ ਫੈਂਡੀ ਆ ਗਈ, ਇਹ ਮਾਊਸ ਫੈਂਡੀ 'ਚ ਛੇ ਪਲੱਸ। ਰੈੱਡ ਆ ਗਿਆ ਛੇ ਪਲੱਸ, ਰੈੱਡ ਦੇ ਵਿੱਚ ਵੀ ਆਪਣੇ ਕੋਲ ਬਹੁਤ ਕਲਰ ਪਏ ਨੇ, ਕਾਫੀ ਮਿਲ ਜਾਣਗੇ। ਆਹ ਦੇਖੋ ਪੀਲਾ ਆ ਗਿਆ, ਕਾਫੀ ਕਲਰ ਨੇ। ਆ ਇੱਕ ਮੋਰ ਪੰਖੀ, ਬਹੁਤ ਸੋਹਣਾ ਕਲਰ ਹੈ ਮੋਰ ਪੰਖੀ, ਛੇ ਪਲੱਸ ਕੱਟ ਰਹੂਗੀ ਇਹਦੀ ਵੀ, ਵਿਦ ਦੁਪੱਟਾ ਨਿਕਲੂਗਾ। ਰੈੱਡ ਜ਼ਿਆਦਾ ਆਪਣੇ ਕੋਲ, ਰੈੱਡ ਪੀਲੇ ਇਹ ਜ਼ਿਆਦਾ ਰਹਿ ਗਏ। ਆ ਦੇਖੋ ਰੈੱਡ, ਇਹ ਮਾਊਸ ਫੈਂਡੀ, ਇਹ ਸਾਟਨ ਫੈਂਡੀ ਆ ਗਈ, ਇਹ ਮਾਊਸ ਫੈਂਡੀ ਆ ਗਈ। ਬਹੁਤ ਸੋਹਣੇ ਸੋਹਣੇ ਕਲਰ ਨੇ ਸਾਰੇ। ਛੇ ਪਲੱਸ ਰਹੂਗੀ ਕੱਟ, ਪੀਸ ਰਹਿਣਗੇ ਤਿੰਨ ਤੋਂ ਪਲੱਸ ਦੇ ਦੋ ਦੋ ਪੀਸ ਰਹਿਣਗੇ ਇੱਕ ਸੂਟ ਦੇ ਵਿੱਚ, ਘੱਟੋ ਘੱਟ ਤਿੰਨ ਤੋਂ ਲੈ ਕੇ ਚਾਰ ਮੀਟਰ ਦੀ ਕੱਟ ਨਿਕਲ ਜਾਂਦੀ ਹੈ। ਤੇ ਹੁਣ ਤੁਹਾਨੂੰ ਦਿਖਾਈਏ ਆਪਣੇ ਕੋਲ ਆ ਦੇਖੋ, ਦੇਖ ਸਕਦੇ ਹੋ ਰੈੱਡ ਤੇ ਪੀਲੇ ਤਾਂ ਬਹੁਤ ਜ਼ਿਆਦਾ ਨੇ, ਭੈਣਾਂ ਦੀ ਡਿਮਾਂਡ ਰਹਿੰਦੀ ਹੈ। ਇੱਕ ਮਹਿਰੂਨ ਕਲਰ ਦੀ, ਆਹ ਦੇਖੋ ਇਹ ਮਹਿਰੂਨ ਆ ਗਿਆ, ਵਾਈਨ ਸ਼ੇਡ 'ਚ ਆ ਗਿਆ, ਮਹਿਰੂਨ ਨਹੀਂ ਆਇਆ ਪ੍ਰੋਪਰ। ਤੇ ਆ ਲਓ ਇਹ ਵੀ ਬਹੁਤ ਸੋਹਣਾ ਕਲਰ ਹੈ। ਆ ਆ ਗਿਆ ਮਹਿਰੂਨ ਸ਼ੇਡ। ਇਹ ਦੋ ਸੂਟਾਂ ਦਾ ਸੂਟ ਹੈ, ਮਤਲਬ ਲਾ ਲਓ ਗਿਆਰਾਂ ਬਾਰਾਂ ਮੀਟਰ ਹੈ, ਦੋ ਸੂਟ ਬਣ ਜਾਣਗੇ। ਡਬਲ ਲੱਗੂਗਾ ਇਹਦਾ ਤਾਂ, ਚਾਰ ਸੌ ਨਹੀਂ ਅੱਠ ਸੌ ਲੱਗੂਗਾ। ਸੂਟ ਆਪਾਂ ਕੱਟ ਕੇ ਵੀ ਚਾਰ ਸੌ ਦਾ ਦੇ ਦਾਂਗੇ, ਕੋਈ ਚੱਕਰ ਨਹੀਂ। ਮਹਿਰੂਨ ਦੇ ਵਿੱਚ ਹੋਰ ਵੀ ਦੇਖ ਸਕਦੇ ਹੋ, ਆਹ ਦੇਖੋ ਇਹ ਵੀ ਮਹਿਰੂਨ ਆ ਗਿਆ। ਸੂਟ ਆਪਣੇ ਕੋਲ ਸਾਰੇ ਸੋਹਣੇ ਨੇਗੇ, ਜਿੰਨਾ ਵੀ ਲੈਣਾ ਭੈਣ ਨੇ ਉਨਾ ਹੀ ਮਿਲ ਜੂਗਾ। ਪੰਜ ਪਲੱਸ ਵੀ ਬਟ ਚਾਰ ਸੌ ਦਾ ਰਹੂਗਾ, ਛੇ ਪਲੱਸ ਵੀ ਵਿਦ ਦੁਪੱਟਾ। ਛੇ ਪਲੱਸ ਆਪਣੇ ਕੋਲ ਜ਼ਿਆਦਾ ਨੇ ਤੇ ਕਲਰ ਸਾਰੇ ਨੇ, ਜ਼ਿਆਦਾ ਤਾਂ ਮਹਿਰੂਨ ਹੀ ਵਿਕਦਾ, ਮਹਿਰੂਨ ਹੋ ਗਿਆ, ਇਹ ਸ਼ੇਡ ਬਹੁਤ ਜ਼ਿਆਦਾ ਚੱਲ ਰਹੇ ਨੇ, ਸ਼ੇਡ ਸਾਰੇ ਸੋਹਣੇ ਨੇ। ਅਗਰ ਕਿਸੇ ਵੀ ਭੈਣ ਨੇ ਨਾ ਆਪਣੇ ਕੋਲ ਔਨਲਾਈਨ ਬਾਈ ਕਰਨਾ, ਆਪਾਂ ਨੂੰ ਸਕਰੀਨਸ਼ੋਟ ਪਾ ਦਿਓ, ਔਨਲਾਈਨ ਵੀ ਮਿਲ ਜੂਗਾ। ਆਪਣੀ ਬੁਟੀਕ ਹੈਗੀ ਆ ਜੁੱਤੀ ਮਾਰਕੀਟ Dirba, ਮਤਲਬ ਜਦੋਂ ਆਪਾਂ ਪੁਲ ਦੇ ਨੀਚੇ ਉਤਰਦੇ ਹਾਂ ਉੱਥੋਂ ਹੀ ਪਹਿਲੀ ਗਲੀ 'ਚ ਆਪਣੀ ਮਾ ਦੁਕਾਨ ਹੈਗੀ, ਪਹਿਲੀ ਗਲੀ ਲੈਸਾਂ ਵਾਲੇ ਦੇ ਸਾਹਮਣੇ ਰਹੂਗੀ। ਆਪਣੇ ਕੋਲ ਹੋਰ ਵੀ ਬਹੁਤ ਸਾਰਾ ਫੈਬਰਿਕ ਹੈ, ਜਿਵੇਂ ਫੈਂਡੀ 'ਚ ਡੇਢ ਸੌ ਦਾ ਸੂ ਡੇਢ ਸੌ ਦਾ ਪੀਸ ਹੈਗਾ, ਉਹ ਤਿੰਨ ਪਲੱਸ ਕੱਟ ਹੈ। ਧੰਨਵਾਦ। ਸਾਰੇ ਆਪਣਾ ਚੈਨਲ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋਰ ਵੀ ਭੈਣਾਂ ਨੂੰ ਪਤਾ ਲੱਗੇ ਨਾ। ਮਤਲਬ ਕਾਫੀ ਮਹਿੰਗੇ ਸੂਟ ਲੈਂਦੀਆਂ ਨੇ, ਸੌ ਮੀਟਰ ਪੈਂਦਾ ਗਾ, ਸੌ ਰੁਪਏ ਦਾ ਇਹ ਪਰ ਮੀਟਰ, ਸੌ ਰੁਪਏ ਪਰ ਮੀਟਰ। ਆਪਾਂ ਦਿੰਦੇ ਹਾਂ ਸਾਰੀ ਚਾਰ ਸੌ ਦਾ ਸੱਤ ਅੱਠ ਮੀਟਰ ਹੈ ਨਾ। ਕਿਸੇ ਭੈਣ ਦਾ ਫਾਇਦਾ ਹੋਵੇ, ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰੋ ਵੀਡੀਓ, ਲਾਈਕ ਸਬਸਕ੍ਰਾਈਬ ਕਰੋ।